ਮੁੱਖ ਮੰਤਰੀ ਪੰਜਾਬ ਵੱਲੋਂ ਸਾਂਸਦ ਸੁਖਜਿੰਦਰ ਸਿੰਘ ਰੰਧਾਵਾ ਤੇ ਗੈਂਗਸਟਰਾਂ ਨੂੰ ਪਾਲਣ ਦਾ ਇਲਜ਼ਾਮ ਲਗਾਇਆ ਗਿਆ, ਜਿਸ ਦੇ ਜਵਾਬ ਦਿੰਦਿਆਂ ਉਹਨਾਂ ਡੇਰਾ ਬਾਬਾ ਨਾਨਕ ਦੇ ਨੇੜੇ ਇੱਕ ਪਿੰਡ ਵਿੱਚ ਰਹਿਣ ਵਾਲੇ ਗੈਂਗਸਟਰਾਂ ਦੇ ਨਾਵਾਂ ਦੀ ਸੂਚੀ ਦਿੰਦੇ ਹੋਏ ਕਿਹਾ ਕਿ ਮੁੱਖ ਮੰਤਰੀ ਨੂੰ ਖੁੱਲ੍ਹੇ ਕੰਨਾਂ ਨਾਲ ਸੁਣਨਾ ਅਤੇ ਡੀਜੀਪੀ ਨੂੰ ਖੁੱਲ੍ਹੀਆਂ ਅੱਖਾਂ ਨਾਲ ਵੇਖਣਾ ਚਾਹੀਦਾ ਹੈ। ਪੰਜਾਬ ਵਿੱਚ ਦੋ ਥਾਵਾਂ ਤੇ ਟਾਰਗੇਟ ਕਿਲਿੰਗ ਹੋਈ ਹੈ, ਪਰ ਡੀਜੀਪੀ ਨੇ ਕੋਈ ਬਿਆਨ ਜਾਰੀ ਨਹੀਂ ਕੀਤਾ। ਇਸ ਮੌਕੇ ਜ਼ਿਲ੍ਹਾ ਸ਼ਹਿਰੀ ਕਾਂਗਰਸ ਦੇ ਪ੍ਰਧਾਨ ਸੌਰਵ ਮਿੱਠੂ ਮਦਾਨ ਵੀ ਮੌਜੂਦ ਸਨ।
The list of targeted and gangster linked killings in Punjab calendar 2025, ਉਹ ਤੁਹਾਡੇ ਕੋਲ ਤਾਂ ਮੈਂ ਤੁਹਾਨੂੰ ਦੇ ਹੀ ਦੇਣੀ ਹੈ। ਇਹ ਮੈਂ ਮੁੱਖ ਮੰਤਰੀ ਨੂੰ ਸੁਣਾਉਣਾ ਚਾਹੁੰਦਾ ਕਿ ਜਿਹੜਾ ਉਹਨੇ ਕਿਹਾ ਸੀ, ਮਜ਼ਾਕ ਕਰਨ ਦੀ ਬਜਾਏ ਮੁੱਖ ਮੰਤਰੀ ਸਾਹਿਬ, ਪੰਜਾਬ ਨੂੰ ਇੱਕ ਇਹੋ ਜਿਹਾ ਬੰਦਾ ਮਿਲ ਗਿਆ ਜਿਹਦੀ ਕਪੈਸਿਟੀ ਨਹੀਂ ਸੀ। ਲੋਕਾਂ ਨੇ ਜਿਹੜਾ ਰਾਜ ਮੰਗਿਆ ਜਾਂ ਲੋਕਾਂ ਨੇ ਜਿਹੜੀਆਂ ਵੋਟਾਂ ਪਾਈਆਂ, ਇਹਨਾਂ ਨੇ ਜੋ ਭਾਸ਼ਣ ਕੀਤੇ, ਹੁਣ ਬੇੜਾ ਗਰਕ ਪੰਜਾਬ ਦਾ ਕਰਕੇ ਰੱਖ ਦਿੱਤਾ। ਸਭ ਤੋਂ ਵੱਡੀ ਸ਼ਰਮ ਵਾਲੀ ਗੱਲ, ਜੇ ਮੁੱਖ ਮੰਤਰੀ ਜਾਂ ਡੀਜੀਪੀ ਦੇ ਦਿਮਾਗ 'ਚ ਕਿ ਥੋੜ੍ਹੀ ਬਹੁਤੀ ਵੀ ਸ਼ਰਮ ਹੈਗੀ ਆ ਇਹਨਾਂ ਦੇ, ਜੋ ਤੁਹਾਡਾ ਚੈਨਲ ਹੈ ਇੱਕ, ਮੈਂ ਉਹਦੇ ਤੇ ਹੁਣੇ ਸੁਣਦਾ ਆ ਰਿਹਾ ਸੀ ਨਿਊਜ਼ 18 ਤੇ, ਉਹਨਾਂ ਨੇ ਕਿਹਾ ਕਿ ਤਿੰਨ ਐਮਐਲਏ ਉਸ ਵਿਆਹ ਦੇ ਵਿੱਚ ਮੌਜੂਦ ਸੀਗੇ ਜਿੱਥੇ ਗੈਂਗਸਟਰ, ਲੁਧਿਆਣੇ, ਜਿੱਥੇ ਗੈਂਗਸਟਰਾਂ ਨੇ ਗੋਲੀ ਚਲਾਈ। ਇਹਦੇ ਤੋਂ ਵੱਧ ਹੋਰ ਲਾਅ ਐਂਡ ਆਰਡਰ ਨੂੰ ਮੁੱਖ ਮੰਤਰੀ ਕੀ ਦੇਖਣਾ ਚਾਹੁੰਦਾ? ਕੀ ਮੁੱਖ ਮੰਤਰੀ ਕਰਨਾ ਚਾਹੁੰਦਾ? ਪੰਜਾਬ ਨੂੰ ਖਤਮ ਕਰਨਾ ਚਾਹੁੰਦਾ? ਪੰਜਾਬ ਨੂੰ ਇਹਨਾਂ ਦੇ ਰਹਿਮੋ ਕਰਮ ਤੇ ਛੱਡ ਦੇਣਾ ਚਾਹੁੰਦਾ? ਤੇ ਯਾਰ, ਜੋ ਕੱਲ੍ਹ ਹੋਇਆ, ਜੋ ਕੱਲ੍ਹ ਕੋਰਟ ਦੇ ਵਿੱਚ ਹੋਇਆ, ਮੇਰਾ ਖਿਆਲ ਕੰਚਨਪ੍ਰੀਤ ਦਾ, ਮੇਰਾ ਖਿਆਲ ਹੈ ਕਿ ਚੀਫ ਮਿਨਿਸਟਰ ਜਿਹੜਾ ਵਾ, ਇਹਨੂੰ ਹੁਣ ਚੀਫ ਮਿਨਿਸਟਰ ਰਹਿਣ ਦਾ ਕੋਈ ਰਾਈਟ ਹੀ ਹੈ ਨਹੀਂ, ਇਹਨੂੰ ਰਿਜ਼ਾਈਨ ਕਰ ਦੇਣਾ ਚਾਹੀਦਾ। ਜੋ ਕੱਲ੍ਹ ਕੋਰਟ ਨੇ ਮੂੰਹ ਤੇ ਚਪੇੜ ਮਾਰੀ ਆ, ਔਰ ਮੈਂ ਪੁੱਛਣਾ ਚਾਹੁੰਦਾ ਚੀਫ ਮਿਨਿਸਟਰ ਨੂੰ ਕਿ ਉਹ ਜਿਹੜੀ ਰਵਜੀਤ ਕੌਰ, ਡਾਕਟਰ ਰਵਜੀਤ ਕੌਰ ਸੀ, ਉਹਦਾ ਕਸੂਰ ਕੀ ਸੀ ਜਿਹੜਾ ਉਹਨੂੰ ਸਸਪੈਂਡ ਕੀਤਾ ਇਲੈਕਸ਼ਨ ਕਮਿਸ਼ਨ ਨੇ? ਦੋ ਡੀਐਸਪੀ ਉਥੋਂ ਦੇ ਸਸਪੈਂਡ ਹੋਏ, ਦੋ ਉਹ ਜਿਹੜੇ ਇੱਥੋਂ ਦਾ ਮਨਿੰਦਰ ਸਿੰਘ, ਮਨਿੰਦਰਜੀਤ ਕਿ ਮਨਿੰਦਰ ਸਿੰਘ, ਕੀ ਨਾਮ ਉਹਨਾਂ ਦਾ?
ਮਨਿੰਦਰ ਸਿੰਘ।
ਮਨਿੰਦਰ ਸਿੰਘ, ਉਹ ਐਸਐਸਪੀ ਦਾ ਕੀ ਕਸੂਰ ਸੀ? ਇਹ ਜੇ ਇਹ ਸੀਗਾ ਤੇ ਕੱਲ੍ਹ ਜਿਸ ਵੇਲੇ ਪੁਲਿਸ ਸਟੇਸ਼ਨ 'ਚ ਉਹਨੂੰ ਲੈ ਕੇ ਆਏ ਨੇ ਤੇ 5-6 ਘੰਟੇ ਇੰਟਰੋਗੇਸ਼ਨ ਤੋਂ ਬਾਅਦ ਉਹਦੀ ਅਰੈਸਟ ਪਾਈ ਗਈ, ਕਿ ਅੰਮ੍ਰਿਤਸਰ ਰੂਰਲ ਦੇ ਐਸਐਸਪੀ ਨੂੰ ਹੁਣ ਮੁੱਖ ਮੰਤਰੀ ਸਸਪੈਂਡ ਕਰੇਗਾ? ਦੱਸੇਗਾ ਕਿ ਕੇਸ ਉਹ ਸੱਚਾ ਸੀ ਕਿ ਝੂਠਾ ਸੀ? ਅੱਜ ਮੁੱਖ ਮੰਤਰੀ ਦੀ ਸਟੇਟਮੈਂਟ ਕਿਉਂ ਨਹੀਂ ਆਈ? ਉਹਨਾਂ ਨੂੰ ਮੈਂ ਕਹਿਣਾ ਚਾਹੁੰਦਾ, ਓਏ ਪੰਜਾਬ ਬਚਾਓ, ਪੰਜਾਬ ਬੜੀ ਮੁਸ਼ਕਲ ਕੀਤਾ। ਅੰਮ੍ਰਿਤਸਰ ਵਾਲੇ, ਤੁਹਾਨੂੰ ਆਪਣੇ ਬਜ਼ੁਰਗਾਂ ਨੂੰ ਪੁੱਛਿਓ, ਅੰਮ੍ਰਿਤਸਰ ਦੇ ਵਿੱਚ ਡਾਕਟਰ ਬਲਦੇਵ ਪ੍ਰਕਾਸ਼ ਦੀ ਜਦੋਂ ਹੱਤਿਆ ਹੋਈ, ਭਾਟੀਆ ਸਾਹਿਬ ਦੇ ਗੋਲੀਆਂ ਲੱਗੀਆਂ, ਇਹ ਤਲਾਸ਼ੀ ਉਹਨਾਂ ਨੂੰ ਕੀਤਾ। ਉੱਥੇ ਹਿੰਦੂ ਸਿੱਖ ਨਹੀਂ ਸੀ, ਵਖੇਰਾ ਨਹੀਂ ਸੀ, ਸਾਰੀ ਕਾਂਗਰਸ ਔਰ ਸਾਰੀ ਬੀਜੇਪੀ ਇੱਕ ਥਾਂ ਇਕੱਠੀ ਹੋ ਕੇ ਅੱਤਵਾਦ ਦੇ ਅਗੇਂਸਟ ਲੜੀ ਸੀ ਤੇ ਹੁਣ ਵੀ ਸਾਨੂੰ ਸਾਰਿਆਂ ਨੂੰ ਇਹਦੇ ਅਗੇਂਸਟ ਲੜਨਾ ਪਏਗਾ।